ਸਤਿ ਸ੍ਰੀ ਅਕਾਲ ਭਾਜੀ ਸਾਰਿਆਂ ਨੂੰ। ਹਾਂਜੀ, ਆ ਡਰਾਈਵਰ ਭਾਈ ਖੜੇ ਸਾਡੇ ਆ ਜੀ। ਹੁਣ ਆਹ ਦੇਖ ਲਓ ਜੀ ਗੱਡੀ, ਇਹ ਗੱਡੀ ਦਾ ਸ਼ੀਸ਼ਾ ਕੱਟ ਕੇ ਆਹ ਦੇਖੋ, ਇਹਦੇ ਵਿੱਚੋਂ ਮੋਬਾਈਲ, ਪਰਸ, ਆਹ ਬੰਦਾ ਸੀਗਾ ਸੁੱਤਾ ਆ, ਆਹ ਦੇਖੋ ਅਜੇ ਸਿਰਫ ਚਾਹ ਪੀ ਕੇ ਆ ਕੇ ਪਿਆ ਆ, ਵੱਢ ਕੇ ਲੈ ਗਏ।
ਆਹ ਦੇਖੋ ਦੀ ਜੇਬ।
ਠੀਕ ਹੈ ਜੀ, ਆ ਜਾਓ ਹੁਣ ਗਾਂਹ ਹੋਰ ਦਿਖਾਲਦੇ ਆ। ਆਹ ਗੱਡੀ ਆ ਜੀ, ਇਹ ਖੜੇ ਆ ਜੀ ਆਪਾਂ ਦਿੱਲੀ ਹਾਈਵੇ ਤੇ।
ਇਹਦੀ ਵੀ ਬਣਾ ਵੀਡੀਓ ਬੰਦੇ।
ਠੀਕ ਹੈ ਜੀ, ਇਹ ਆਪਾਂ ਹੁਣ ਪਾਣੀਪਤ ਤੋਂ ਤਾਂ ਸੋਨੀਪਤ ਦੇ ਵਿਚਾਲੇ ਖੜੇ ਆ ਜੀ।
ਨੀਲਕੰਠ, ਨੀਲਕੰਠ।
ਨੀਲਕੰਠ ਢਾਬਾ ਆ ਜੀ। ਠੀਕ ਹੈ ਜੀ, 7-8 ਗੱਡੀਆਂ ਦੀ ਚੋਰੀ ਹੋਈ ਆ। ਠੀਕ ਹੈ ਜੀ, ਆਹ ਢਾਬਾ ਆ, ਬੱਸ ਦੇ ਪਰਲੇ ਪਾਸੇ ਬੱਸ ਹੁਣੇ ਆ ਕੇ ਖੜੀ ਆ, ਉਹ ਢਾਬਾ ਆ ਸਾਹਮਣੇ, ਤੇ ਢਾਬੇ ਵਾਲੇ ਅੱਖ ਨਹੀਂ ਰਲਾਉਣ ਦੇ ਸਾਡੇ ਨਾਲ। ਇਹ ਉਹ ਦੇਖੋ ਨੀਲਕੰਠ ਢਾਬਾ, ਇਹ ਅੱਖ ਨਹੀਂ ਰਲਾਉਣ ਦੇ ਸਾਡੇ ਨਾਲ। ਅਸੀਂ ਇਹਨਾਂ ਨੂੰ ਪ੍ਰੈਸ਼ਰ ਪਾ ਕੇ ਕਿਹਾ ਵੀ ਆ ਵੀ ਚੋਰੀ ਤੁਸੀਂ ਕਰਵਾਈ ਆ। ਉਹ ਸਾਹਮਣੇ ਪੰਪ ਆ, ਆਹ ਗੱਡੀ ਦੇਖ ਲਓ, 0 ਮੀਟਰ, ਹਜੇ ਨੰਬਰ ਨਹੀਂ ਆਇਆ, ਬੰਦਾ ਬਾਡੀ ਲਵਾ ਕੇ ਆਇਆ। ਤੇ ਆਹ ਦੇਖੋ, ਆਹ ਰਬਟਾਂ ਆ, ਠੀਕ ਹੈ ਜੀ, ਆਹ ਰਬਟ ਵੱਢ ਕੇ ਦੇਖੋ, ਆਹ ਸ਼ੀਸ਼ੇ ਥਾਣੀ। ਠੀਕ ਹੈ ਜੀ, ਇਹਦੇ ਵਿੱਚੋਂ ਸਾਲਿਆਂ ਨੇ ਕੱਢੀਆਂ ਬੈਟਰੀਆਂ, ਬੈਟਰੀਆਂ ਲੈ ਗਿਆ ਕੱਢ ਕੇ ਇਹਦੇ ਵਿੱਚੋਂ। ਠੀਕ ਹੈ ਜੀ, ਆਹ ਦੇਖੋ, ਆਹ ਬਟੂਆ, ਆਹ ਸਾਲਿਆਂ ਨੇ 10 ਰੁਪਏ ਛੱਡੇ, ਉਹ ਵਿਚਾਰਿਆਂ ਨੇ ਪਤਾ ਨਹੀਂ ਬਾਬਿਆਂ ਦੇ ਰੱਖੇ ਹੋ ਆ। ਠੀਕ ਹੈ ਜੀ, ਇਹ ਆਹ ਗੱਡੀ ਉਹਨਾਂ ਦੀ ਹੋਰ ਆ ਇੱਕ, ਆਹ ਦੇਖੋ 0 ਮੀਟਰ ਗੱਡੀ ਇਹ ਵੀ ਖੜੀ ਆ, ਇਹਦੀਆਂ ਵੀ ਬੈਟਰੀਆਂ ਲੈ ਗਏ ਭੈਣ ਦੇ ਖਸਮ। ਦੱਸੋ ਕੀ ਕਰ ਲੂਗਾ ਬੰਦਾ ਹੁਣ ਯਾਰ। ਇੱਕ ਬੰਦਾ ਹੋਟਲ ਤੇ ਆ ਕੇ ਸੌਂਦਾ ਆ, ਇੱਕ ਭਰੋਸੇ ਤੇ ਸੌਂਦਾ ਆ ਵੀ ਚਲੋ ਅਸੀਂ ਹੋਟਲ 'ਚ ਆਪਣੇ ਸੇਫ ਖੜੇ ਆ। ਹੁਣ ਜੇ ਹੋਟਲ ਵਾਲਾ ਹੀ ਖਸਮ ਚੋਰੀ ਕਰਵਾ ਦੇਵੇ ਤਾਂ ਕੀ ਕਰੂਗਾ? ਆ ਬਾਈ ਜੀ ਆਪਣੀ ਗੱਡੀ ਆ PB 32 L 9992 PCS Pawla container service. ਆ ਪੈਪ ਲੱਦੇ ਹੋਆ ਸਾਡੇ ਕੋਲ, ਆਹ ਦੇਖ ਲਓ, ਇਹ ਭੈਣ ਦੇ ਖਸਮਾਂ ਨੇ ਆਹ ਕੰਮ ਕੀਤਾ ਸਾਡੇ ਨਾਲ। ਆਹ ਦੇਖੋ ਤਾਰਾਂ ਵੱਢੀਆਂ ਹੋਈਆਂ ਆ, ਇਹ ਸਾਲੇ ਕੰਮ ਨਹੀਂ ਕਰ ਸਕਦੇ ਆਪਣਾ, ਚੋਰੀਆਂ ਕਰਦੇ ਆ।
5:22 पर मैं चाय पीने के लिए गया, 5:22 पर चाय पीने के लिए गया, 5:29 पर वापस आके तब तक देखा मैं बैटरी गायब।
ਹਾਂ, ਆ ਦੇਖੋ, ਅਬ ਬਤਾਓ, ਚਾਹ ਪੀਣ ਗਿਆ ਬੰਦਾ ਕਿੰਨਾ ਕੁ ਟਾਈਮ ਲਾਊਗਾ? ਇਹ ਹੋਟਲ ਵਾਲੇ ਦੀ ਮਿਲੀ ਭਗਤ ਹੁੰਦੀ ਆ। 9993 PCS container service, ਕੋਸ਼ਿਸ਼ ਇਹਦੀ ਵੀ ਕੀਤੀ ਪਰ ਇਹਦੇ ਕਿਸਮਤ ਚੰਗੀ ਸੀ, ਬਚ ਗਿਆ। ਆਹ ਦੇਖੋ ਇਹਦੇ ਟਾਪੇ ਟੂਪੇ ਪੱਟੇ ਹੋ ਆ, ਲੇਕਿਨ ਇਹਦੀਆਂ ਤਾਰਾਂ ਬਚ ਗਈਆਂ, ਇਹ ਵੱਢ ਨਹੀਂ ਹੋਈਆਂ ਸਾਲਿਆਂ ਤੋਂ। ਠੀਕ ਹੈ ਜੀ, ਆਹ ਦੇਖ ਲਓ ਇੱਕ ਹੋਰ ਸਾਡੀ PCS ਦੀ ਖੜੀ ਆ। ਅਸੀਂ ਸਾਡੀ ਪਹਿਲਾਂ ਝੜਪ ਹੋਈ ਆ, ਇਹ ਆਪਣੇ ਐਕਸਪ੍ਰੈਸ ਹਾਈਵੇ ਤੇ, ਜਮਨਾ ਐਕਸਪ੍ਰੈਸ ਹਾਈਵੇ ਤੇ ਹੋਈ ਆ। ਇਹ ਭੈਣ ਦੇ ਖਸਮ ਉੱਥੇ ਵੀ ਸਾਨੂੰ ਚੋਰ ਪਏ। ਆਹ ਦੇਖੋ ਜੀ, ਆਹ ਗੱਡੀ ਆ 9322 ਸਾਡੀ PCS container service. ਠੀਕ ਹੈ ਜੀ, ਆਹ ਦੇਖੋ ਇਹਦੀਆਂ ਵੀ ਬੈਟਰੀਆਂ ਲੈ ਗਏ ਵੱਢ ਕੇ। ਠੀਕ ਹੈ ਜੀ, ਸਾਰੀਆਂ ਵੱਢੀਆਂ ਪਈਆਂ ਆ, ਹੁਣ ਦੱਸੋ ਕੀ ਕਰੂਗੇ? ਆਹ ਮਾਰਿਆ। ਠੀਕ ਹੈ ਜੀ, ਇਸ ਵੀਡੀਓ ਨੂੰ ਮੇਰਾ ਭਰਾ ਸਭ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਾਡੇ ਡਰਾਈਵਰ ਭਾਈਆਂ ਨੂੰ ਪਤਾ ਲੱਗ ਸਕੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ।